ਲਓ ਵੀ ਊੜੇ ਐੜੇ ਦੀ ਲੜਾਈ, ਈੜੀ ਡਾਂਗ ਲੈ ਕੇ ਆਈ, ਸੱਸਾ ਬਣ ਗਿਆ ਸਿਪਾਹੀ ਤੇ ਹਾਹੇ ਹੱਥ ਨਹੀਂ ਆਉਣਾ ਭਾਈ। ਯਾਰ ਫੋਨ ਤੇ ਆਪਣਾ ਠੀਕ ਆ, ਫਰਮਾਇਸ਼ ਦੀ ਕਾਲ ਕੋਈ ਨਹੀਂ ਆਈ। ਉਹ ਚੱਲ ਮੈਂ ਗੀਤ ਚਲਾਉਣਾ ਤਾਈ, ਤੂੰ ਗੜਵੀ ਇੱਕ ਚਾਹ ਦੀ ਬਣਾ ਕੇ ਲਿਆਈ। ਮਿੱਠਾ ਰੋਕ ਕੇ, ਦੁੱਧ ਪੱਤੀ ਠੋਕ ਕੇ ਪਾਈ। ਕਾਹਲ ਕੂਲ ਆਪਾਂ ਨੂੰ ਕੋਈ ਨਹੀਂ, ਹੌਸਲੇ ਨਾਲ ਰਾੜ ਕੇ ਲਿਆਈ। ਤੇ ਸੁਣਦੇ ਆ ਜੀ ਅਗਲਾ ਗੀਤ, ਕਿਹਨੇ ਕਿਹਨੇ ਪੀਣੀ ਹੈ ਚਾਹ?
ਚਾਹ ਦਾ ਕੱਪ ਪਿਆ ਦੇ ਨੀ ਕਿਤੇ ਘਰੇ ਬੁਲਾ ਕੇ, ਬਰਫੀ ਨਾਲ ਖਵਾ ਦੇ ਨੀ ਕਿਤੇ ਘਰੇ ਬੁਲਾ ਕੇ। ਹੂੰ।